ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਮੌਲਿਕ ਅਧਿਕਾਰਾਂ ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ, ਜਿਹੜੇ ਕਿ ਅਲੱਗ-ਅਲੱਗ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਰਿਪੀਟ ਹੋ ਚੁੱਕੇ ਨੇ। ਹਾਂਜੀ, ਮੌਲਿਕ ਅਧਿਕਾਰ ਜਿਨ੍ਹਾਂ ਦੀ ਜਾਣਕਾਰੀ ਸਾਨੂੰ ਭਾਰਤੀ ਸੰਵਿਧਾਨ ਦੇ ਭਾਗ 3 ਵਿੱਚ ਮਿਲਦੀ ਆ, ਅਨੁਛੇਦ 12 ਤੋਂ ਲੈ ਕੇ 35 ਤੱਕ। ਤੇ ਇਹਨਾਂ ਦੇ ਨਾਲ ਰਿਲੇਟਡ ਅਸੀਂ ਉਹ MCQ cover ਕਰਾਂਗੇ ਜਿਹੜੇ ਕਿ ਅਲੱਗ-ਅਲੱਗ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਰਿਪੀਟ ਹੋ ਚੁੱਕੇ ਨੇ। ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਅੱਜ ਦੀ ਕਲਾਸ ਭੁੱਲ ਕੇ ਵੀ ਨਾ ਛੱਡਿਓ। ਵੈਸੇ ਵੀ ਤੁਹਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਸਾਨੂੰ ਮੌਲਿਕ ਅਧਿਕਾਰ ਆ ਜਿਹੜੇ ਸੰਵਿਧਾਨ ਦੇ ਵੱਲੋਂ ਕਿਹੜੇ ਮਿਲੇ ਹੋਏ ਆ ਤੇ ਕਿਹੜੇ-ਕਿਹੜੇ ਮੌਲਿਕ ਅਧਿਕਾਰ ਆ, ਕਿੰਨੇ ਤਰ੍ਹਾਂ ਦੇ ਮੌਲਿਕ ਅਧਿਕਾਰ ਆ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਸਭ ਤੋਂ ਪਹਿਲਾਂ ਅਸੀਂ ਜਾਣ ਲੈਂਦੇ ਹਾਂ ਕਿ ਮੌਲਿਕ ਅਧਿਕਾਰ ਕੀ ਹੁੰਦੇ ਨੇ। ਮੌਲਿਕ ਅਧਿਕਾਰ ਨਾ ਤਾਂ ਸਾਡੇ ਤੋਂ ਸਰਕਾਰ ਖੋਹ ਸਕਦੀ ਹੈ, ਨਾ ਹੀ ਸਾਡੇ ਤੋਂ ਕੋਈ ਪਬਲਿਕ ਖੋਹ ਸਕਦੀ ਹੈ। ਇਹ ਮੂਲ ਅਧਿਕਾਰ ਅਸੀਂ ਅਮਰੀਕਾ ਦੇ ਸੰਵਿਧਾਨ ਤੋਂ ਲਏ ਆ ਤੇ ਭਾਗ 3 ਦੇ ਵਿੱਚ ਦਰਜ ਆ, ਅਨੁਛੇਦ 12 ਤੋਂ ਲੈ ਕੇ 35 ਤੱਕ। ਮੂਲ ਅਧਿਕਾਰਾਂ ਤੇ ਹਮੇਸ਼ਾ ਦੇ ਲਈ ਪ੍ਰਤੀਬੰਧ ਸੰਸਦ ਲਗਾ ਸਕਦੀ ਆ। ਮੂਲ ਅਧਿਕਾਰਾਂ ਨੂੰ ਰੱਦ ਕਰਨ ਦਾ ਅਧਿਕਾਰ ਸਿਰਫ ਰਾਸ਼ਟਰਪਤੀ ਕੋਲ ਹੁੰਦਾ। ਰਾਸ਼ਟਰਪਤੀ ਵੀ ਕੁਝ ਸਮੇਂ ਲਈ ਹੀ ਰੱਦ ਕਰ ਸਕਦਾ, ਐਮਰਜੈਂਸੀ ਦੇ ਸਮੇਂ ਦੇ ਦੌਰਾਨ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇਹ ਤੁਹਾਡੇ ਲਈ ਇੰਪੋਰਟੈਂਟ ਆ। ਇਸ ਦੇ ਬੇਸਿਕ ਦੇ ਵਿੱਚੋਂ ਵੀ MCQ ਘੁਮਾ ਫਿਰਾ ਕੇ ਪੁੱਛੇ ਜਾਂਦੇ ਆ। ਤੇ ਮੂਲ ਅਧਿਕਾਰਾਂ ਦੀ ਰੱਖਿਆ ਕੌਣ ਕਰਦਾ ਵਾ? ਨਿਆਂਪਾਲਿਕਾ, ਯਾਨੀ ਕਿ ਸੁਪਰੀਮ ਕੋਰਟ ਅਤੇ ਹਾਈ ਕੋਰਟ। ਕਲੀਅਰ? ਹਾਂਜੀ, ਹੁਣ ਅਸੀਂ ਸ਼ੁਰੂ ਕਰਦੇ ਹਾਂ। ਸੰਵਿਧਾਨ ਦੇ ਕਿਹੜੇ ਹਿੱਸੇ ਨੂੰ ਭਾਰਤ ਦਾ ਮੈਗਨਾ ਕਾਰਟਾ ਕਿਹਾ ਜਾਂਦਾ? ਹਾਂਜੀ, ਭਾਰਤੀ ਸੰਵਿਧਾਨ ਦਾ ਮੈਗਨਾ ਕਾਰਟਾ ਕਿਸ ਨੂੰ ਕਿਹਾ ਜਾਂਦਾ? ਭਾਗ 3 ਨੂੰ। ਭਾਗ 3 ਕਿਹਦੇ ਨਾਲ ਸੰਬੰਧਿਤ ਆ? ਮੌਲਿਕ ਅਧਿਕਾਰਾਂ ਨਾਲ। ਤੇ ਅਧਿਕਾਰਾਂ ਨੂੰ ਹੀ ਫਾਰਸੀ ਦੇ ਵਿੱਚ ਮੈਗਨਾ ਕਾਰਟਾ ਬੋਲਦੇ ਆ। ਇਸ ਕਰਕੇ ਭਾਰਤੀ ਸੰਵਿਧਾਨ ਦਾ ਮੈਗਨਾ ਕਾਰਟਾ ਭਾਗ 3 ਨੂੰ ਕਿਹਾ ਜਾਂਦਾ। ਇੱਕ ਹੋਰ ਧਾਰਨਾ ਦੇ ਅਨੁਸਾਰ 1215 ਦੇ ਵਿੱਚ ਇੰਗਲੈਂਡ ਦੇ ਵਿੱਚ ਅਧਿਕਾਰਾਂ ਦੇ ਚਾਰਟਰ ਨੂੰ ਅਪਣਾਇਆ ਗਿਆ ਸੀ ਤੇ ਉਹਨਾਂ ਨੂੰ ਮੈਗਨਾ ਕਾਰਟਾ ਕਿਹਾ ਗਿਆ ਸੀ। ਮਤਲਬ ਉਹਦੇ ਵਿੱਚ ਵੀ ਅਧਿਕਾਰਾਂ ਦੀ ਗੱਲ ਹੋਈ ਸੀ ਤੇ ਉਹਨਾਂ ਨੂੰ ਮੈਗਨਾ ਕਾਰਟਾ ਕਿਹਾ ਗਿਆ ਸੀ। ਇਸੇ ਕਰਕੇ ਭਾਰਤ ਦਾ ਮੈਗਨਾ ਕਾਰਟਾ ਅਧਿਕਾਰਾਂ ਦੇ ਕਰਕੇ ਹੀ ਭਾਗ 3 ਨੂੰ ਬੋਲਿਆ ਜਾਂਦਾ। ਭਾਗ 3 ਵਿੱਚ ਮੌਲਿਕ ਅਧਿਕਾਰ ਹੈ ਨਾ। ਤਾਂ ਨੈਕਸਟ ਹੈ ਜੀ, ਸੰਵਿਧਾਨ ਦਾ ਭਾਗ 3 ਕਿਸ ਨਾਲ ਸੰਬੰਧਿਤ ਹੈ? ਹਾਂਜੀ, ਸੰਵਿਧਾਨ ਦਾ ਭਾਗ 3 ਮੌਲਿਕ ਅਧਿਕਾਰਾਂ ਦੇ ਨਾਲ ਸੰਬੰਧਿਤ ਹੈ। ਨੈਕਸਟ ਹੈ, ਸੰਵਿਧਾਨ ਵਿੱਚ ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਧਾਰਾਵਾਂ ਹਨ। ਹਾਂਜੀ, ਸੰਵਿਧਾਨ ਵਿੱਚ ਮੌਲਿਕ ਅਧਿਕਾਰ ਨਾਲ ਕਿਹੜੇ ਤੋਂ ਕਿਹੜੇ ਅਨੁਛੇਦ ਹੈ, ਇਹ ਤੁਹਾਨੂੰ ਪੁੱਛਿਆ ਗਿਆ ਵਾ। ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਅਨੁਛੇਦ ਹੈ ਜੀ 12 ਤੋਂ ਲੈ ਕੇ 35 ਤੱਕ। ਆਪਸ਼ਨ 2 ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤੀ ਸੰਵਿਧਾਨ ਵਿੱਚ ਕਿੰਨੇ ਮੌਲਿਕ ਅਧਿਕਾਰ ਹਨ? ਹਾਂਜੀ, ਭਾਰਤੀ ਸੰਵਿਧਾਨ ਸਾਨੂੰ ਕਿੰਨੇ ਤਰ੍ਹਾਂ ਦੇ ਮੌਲਿਕ ਅਧਿਕਾਰ ਦਿੰਦਾ ਵਾ? ਵਰਤਮਾਨ ਸਮੇਂ 6 ਆ। ਠੀਕ ਹੈ, ਭਾਰਤੀ ਸੰਵਿਧਾਨ ਵਿੱਚ ਕਿੰਨੇ ਅਧਿਕਾਰ ਆ, ਕਿੰਨੇ ਮੌਲਿਕ ਅਧਿਕਾਰ ਹਨ? ਵਰਤਮਾਨ ਸਮੇਂ 6 ਆ ਤੇ ਪਹਿਲਾਂ 7 ਸੀ। ਪਹਿਲਾਂ ਅਸੀਂ 6 ਦੇ ਬਾਰੇ ਜਾਣ ਲੈਂਦੇ ਹਾਂ ਕਿ ਕਿਹੜੇ-ਕਿਹੜੇ 6 ਅਧਿਕਾਰ ਆ।
ਸਮਾਨਤਾ ਦਾ ਅਧਿਕਾਰ ਆ ਜਿਹੜਾ ਕਿ ਅਨੁਛੇਦ 14 ਤੋਂ ਲੈ ਕੇ 18 ਤੱਕ, ਜਿਹਦੇ ਬਾਰੇ ਸਾਨੂੰ ਜਾਣਕਾਰੀ ਮਿਲਦੀ ਆ। ਫਿਰ ਸੈਕਿੰਡ ਆ ਜੀ ਆਜ਼ਾਦੀ ਦਾ ਅਧਿਕਾਰ, 19 ਤੋਂ ਲੈ ਕੇ 22 ਤੱਕ ਆ। ਇਹ ਤੁਸੀਂ ਲਰਨ ਕਰ ਲੈਣੇ ਆ, ਐਗਜ਼ਾਮ ਦੇ ਵਿੱਚ ਸਿੱਧਾ ਹੀ ਆਏ ਹੋਏ ਆ। ਪੰਜਾਬ ਪੁਲਿਸ ਕਾਂਸਟੇਬਲ ਦੇ ਐਗਜ਼ਾਮ ਦੇ ਵਿੱਚ ਵੀ ਇਦਾਂ ਹੀ ਪੁੱਛਿਆ ਗਿਆ ਕਿ ਸਮਾਨਤਾ ਦੇ ਅਧਿਕਾਰ ਭਾਰਤੀ ਸੰਵਿਧਾਨ ਵਿੱਚ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਹਨ। ਤਾਂ 14 ਤੋਂ ਲੈ ਕੇ 18 ਤੱਕ ਸਮਾਨਤਾ ਦੇ ਨਾਲ ਸੰਬੰਧਿਤ ਆ, ਜਿਹੜੇ ਸਾਨੂੰ ਸਮਾਨਤਾ ਦਾ ਅਧਿਕਾਰ ਦਿੰਦੇ ਆ, ਜਾਣੀ ਕਿ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਆ, ਚਾਹੇ ਉਹ ਰਾਸ਼ਟਰਪਤੀ ਹੈ, ਚਾਹੇ ਉਹ ਪ੍ਰਧਾਨ ਮੰਤਰੀ ਹੈ, ਚਾਹੇ ਕੋਈ ਉਹ ਆਮ ਜਿਹਾ ਬੰਦਾ ਵਾ, ਉਹ ਵੀ ਕਾਨੂੰਨ ਦੇ ਅੱਗੇ ਬਰਾਬਰ ਹੀ ਰਹੇਗਾ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਦੂਸਰਾ ਸਾਨੂੰ ਆਜ਼ਾਦੀ ਦਿੰਦਾ ਜੀ, ਕਿਤੇ ਵੀ ਘੁੰਮਣ ਦੀ ਆਜ਼ਾਦੀ। ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲ 'ਚ ਵੀ ਦੱਸਾਂਗੀ। ਬਸ ਇੱਕ ਵਾਰ ਤੁਸੀਂ 6 ਜਿਹੜੇ ਸਾਨੂੰ ਅਧਿਕਾਰ ਮਿਲੇ ਹੋਏ ਆ, ਉਹਨਾਂ ਨੂੰ ਰਿਵਾਈਜ਼ ਕਰੋ। ਸ਼ੋਸ਼ਣ ਦੇ ਖਿਲਾਫ ਅਧਿਕਾਰ, ਧਾਰਮਿਕ ਆਜ਼ਾਦੀ ਦਾ ਅਧਿਕਾਰ, ਸੱਭਿਆਚਾਰਕ ਅਤੇ ਸਿੱਖਿਆ ਨਾਲ ਸੰਬੰਧਿਤ ਅਧਿਕਾਰ ਤੇ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ, ਇਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ। ਸੱਤਵਾਂ ਸੀਗਾ ਸੰਪਤੀ ਦਾ ਅਧਿਕਾਰ, ਇਸ ਨੂੰ ਹੁਣ ਰਿਮੂਵ ਕਰ ਦਿੱਤਾ ਗਿਆ। ਇਸ ਨੂੰ ਇਧਰੋਂ ਰਿਮੂਵ ਕਰਕੇ ਕਾਨੂੰਨੀ ਅਧਿਕਾਰ ਬਣਾ ਦਿੱਤਾ ਗਿਆ, ਜਿਸ ਨੂੰ ਧਾਰਾ 300 ਏ ਦੇ ਵਿੱਚ ਦਰਜ ਕਰ ਦਿੱਤਾ ਗਿਆ। ਹੁਣ ਦੇਖੋ, ਮੈਂ ਬੋਲਿਆ ਕਾਨੂੰਨੀ ਅਧਿਕਾਰ ਬਣਾ ਦਿੱਤਾ ਗਿਆ। ਕਾਨੂੰਨੀ ਅਧਿਕਾਰ ਦਾ ਕੀ ਮਤਲਬ ਆ? ਕਾਨੂੰਨੀ ਅਧਿਕਾਰ ਉਹ ਹੁੰਦੇ ਆ ਜੋ ਸਾਡੇ ਤੋਂ ਕੋਈ ਵਿਅਕਤੀ ਤਾਂ ਨਹੀਂ ਖੋਹ ਸਕਦਾ, ਪਰ ਜਦ ਕਾਨੂੰਨ ਜਦ ਚਾਹੇ ਖੋਹ ਸਕਦਾ, ਮਤਲਬ ਕਾਨੂੰਨ ਖੋਹ ਸਕਦਾ, ਸਰਕਾਰ ਖੋਹ ਸਕਦੀ ਆ। ਇਹਦਾ ਮਤਲਬ ਕੀ ਹੈ? ਸੰਪਤੀ ਦਾ ਅਧਿਕਾਰ ਆ। ਮੰਨ ਕੇ ਚੱਲੋ ਅੱਜ ਕੱਲ ਆਵਾਜਾਈ ਦੇ ਸਾਧਨਾਂ ਦੀ ਵਜ੍ਹਾ ਕਰਕੇ ਜਾਂ ਇੰਨੀ ਉੱਨਤੀ ਹੋਣ ਦੇ ਕਰਕੇ ਹਾਈਵੇ ਬਣਾਉਣ ਦੀ ਜ਼ਰੂਰਤ ਪੈ ਰਹੀ ਆ। ਕਿਤੇ ਵੀ ਹਾਈਵੇ ਬਣਨਾ ਤੇ ਕਿਸੇ ਵੀ ਬੰਦੇ ਦੀ ਜ਼ਮੀਨ ਉਹਦੇ ਵਿੱਚ ਆ ਰਹੀ ਆ, ਤਾਂ ਉਸ ਦੀ ਜ਼ਰੂਰਤ ਸਰਕਾਰ ਨੂੰ ਪਊਗੀ ਉਹ ਖਰੀਦਣ ਦੀ ਉਹ ਜ਼ਮੀਨ। ਤਾਂ ਉਸ ਦੀ ਜਗ੍ਹਾ ਤੇ ਕੀ ਆ, ਸਰਕਾਰ ਉਹਦੇ ਦੁੱਗਣੇ ਪੈਸੇ ਦਿੰਦੀ ਆ ਜ਼ਮੀਨ ਦੇ, ਜਾਂ ਕਿਸੇ ਹੋਰ ਪਾਸੇ ਉਹਨੂੰ ਜ਼ਮੀਨ ਦੇਵੇਗੀ। ਠੀਕ ਹੈ, ਤਾਂ ਇਸ ਤਰ੍ਹਾਂ ਦੇ ਅਧਿਕਾਰ ਆ। ਇਹਨੂੰ ਕਾਨੂੰਨੀ ਅਧਿਕਾਰ ਬਣਾ ਦਿੱਤਾ ਗਿਆ ਕਿਉਂਕਿ ਸਰਕਾਰ ਨੂੰ ਜ਼ਰੂਰਤ ਪੈ ਸਕਦੀ ਆ ਕਿ ਸਰਕਾਰ ਜਦ ਚਾਹੇ ਉਹ ਸਾਡੇ ਤੋਂ ਲੈ ਸਕਦੀ ਆ। ਪਰ ਮੌਲਿਕ ਅਧਿਕਾਰ ਵਿਅਕਤੀਆਂ ਨਾਲ ਸੰਬੰਧਿਤ ਆ, ਇਹ ਕਿਸੇ ਸੰਸਥਾ ਜਾਂ ਕੰਪਨੀ ਨਾਲ ਨਹੀਂ, ਤੇ ਇਹਨਾਂ ਨੂੰ ਕੋਈ ਵੀ ਸਾਡੇ ਤੋਂ ਖੋਹ ਨਹੀਂ ਸਕਦਾ। ਕਲੀਅਰ ਹੋਇਆ? ਤੇ 6 ਜਿਹੜੇ ਸਾਨੂੰ ਮੌਲਿਕ ਅਧਿਕਾਰ ਮਿਲੇ ਆ, ਇਹਨਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖੋ ਕਿ ਕਿਹੜੇ-ਕਿਹੜੇ ਅਧਿਕਾਰ ਆ ਇਹ। 14 ਤੋਂ 18 ਤੱਕ ਸਾਨੂੰ ਸਮਾਨਤਾ ਦੇ ਬਾਰੇ ਅਧਿਕਾਰ ਜਿਹੜੇ ਸਮਾਨਤਾ ਦੇ ਨਾਲ ਸੰਬੰਧਿਤ ਆ। ਮਤਲਬ 14ਵਾਂ ਜਿਹੜਾ ਇਹ ਸਾਨੂੰ ਦੱਸਦਾ ਵਾ ਕਿ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਆ। 15 ਦੇ ਵਿੱਚ ਇਹ ਦੱਸਿਆ ਗਿਆ ਕਿ ਕੋਈ ਵੀ ਕੇਂਦਰ ਗੌਰਮੈਂਟ, ਯਾਨੀ ਕਿ ਸੈਂਟਰ ਗੌਰਮੈਂਟ ਜਾਂ ਸਟੇਟ ਗੌਰਮੈਂਟ ਜਾਂ ਹਿੰਦੁਸਤਾਨ ਦਾ ਕੋਈ ਵੀ ਵਿਅਕਤੀ ਧਰਮ, ਜਾਤੀ, ਵੰਸ਼, ਲਿੰਗ, ਜਨਮ ਦੇ ਆਧਾਰ ਤੇ ਕਿਸੇ ਨਾਲ ਭੇਦਭਾਵ ਨਹੀਂ ਕਰੇਗਾ, ਸਾਰੇ ਸਮਾਨ ਹੋਣਗੇ। ਠੀਕ ਹੈ, ਇਸ ਤਰ੍ਹਾਂ ਅੱਗੇ ਡਿਟੇਲ ਦੇ ਵਿੱਚ ਵੀ ਗੱਲ ਕਰਾਂਗੇ ਇਕੱਲੇ ਇਕੱਲੇ ਨਾਲ ਰਿਲੇਟਡ। ਹੁਣ ਮੈਂ ਇੱਥੇ ਡਿਟੇਲ ਦੇ ਵਿੱਚ ਤਾਂ ਨਹੀਂ ਦੱਸ ਰਹੀ 14, 15, 16, 17, 18 ਬਾਰੇ, ਕਿਉਂਕਿ 35 ਤੱਕ ਆ। ਫਿਰ ਇਸ ਤਰ੍ਹਾਂ ਲੈਕਚਰ ਆ ਜਿਹੜਾ ਉਹ ਜ਼ਿਆਦਾ ਲੈਂਥੀ ਚਲਿਆ ਜਾਣਾ ਤੇ ਤੁਹਾਨੂੰ ਵੀ ਕਲਾਸ ਬੋਰਿੰਗ ਲੱਗੂਗੀ। ਤੇ ਇਹ ਕਲਾਸ ਮੈਂ ਆਲਰੇਡੀ ਅਲੱਗ ਤੋਂ ਬਣਾ ਚੁੱਕੀ ਆ।
ਜਿਹਦੇ ਵਿੱਚ ਥਿਊਰੀ ਕਲਾਸ ਕਰਵਾਈ ਸੀ ਮੈਂ ਤੁਹਾਨੂੰ, ਤੁਸੀਂ ਉਹਨੂੰ ਕਵਰ ਕਰ ਸਕਦੇ ਹੋ। ਨੈਕਸਟ ਹੈ, ਭਾਰਤੀ ਸੰਵਿਧਾਨ ਦੁਆਰਾ ਭਾਰਤੀ ਨਾਗਰਿਕਾਂ ਨੂੰ ਅਸਲ ਵਿੱਚ ਕਿੰਨੇ ਬੁਨਿਆਦੀ ਅਧਿਕਾਰ ਪ੍ਰਦਾਨ ਕੀਤੇ ਗਏ ਸੀ? ਹੁਣ ਦੇਖੋ, ਉਹਨਾਂ ਨੇ ਬੋਲਿਆ ਬੁਨਿਆਦੀ ਮਤਲਬ ਹੁੰਦਾ ਜੀ ਮੌਲਿਕ, ਠੀਕ ਹੈ। ਤਾਂ ਭਾਰਤੀ ਸੰਵਿਧਾਨ ਦੁਆਰਾ ਭਾਰਤੀ ਨਾਗਰਿਕਾਂ ਨੂੰ 7 ਮੌਲਿਕ ਅਧਿਕਾਰ ਪ੍ਰਦਾਨ ਕੀਤੇ ਗਏ ਸੀ। ਆਪਸ਼ਨ 3 ਇੱਥੇ ਰਾਈਟ ਆਨਸਰ ਹੈ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਭਾਰਤੀ ਸੰਵਿਧਾਨ ਵਿੱਚ ਮੌਲਿਕ ਅਧਿਕਾਰ ਕਿਸ ਦੇਸ਼ ਦੇ ਸੰਵਿਧਾਨ ਤੋਂ ਲਏ ਗਏ ਹਨ? ਹਾਂਜੀ, ਮੌਲਿਕ ਅਧਿਕਾਰ ਅਸੀਂ ਕਿਹੜੇ ਦੇਸ਼ ਤੋਂ ਲਏ ਆ? ਅਮਰੀਕਾ ਤੋਂ। ਆਪਸ਼ਨ 2 ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ ਜੀ, ਭਾਰਤੀ ਸੰਵਿਧਾਨ ਅਨੁਸਾਰ ਹੇਠ ਲਿਖਿਆਂ ਵਿੱਚੋਂ ਕਿਹੜਾ ਮੌਲਿਕ ਅਧਿਕਾਰ ਨਹੀਂ ਹੈ? ਹਾਂਜੀ, ਮੌਲਿਕ ਅਧਿਕਾਰ ਕਿਹੜਾ ਨਹੀਂਗਾ? ਸਿੱਖਿਆ ਦਾ ਅਧਿਕਾਰ ਮੌਲਿਕ ਅਧਿਕਾਰ, ਬੋਲਣ ਦਾ ਅਧਿਕਾਰ ਮੌਲਿਕ ਅਧਿਕਾਰ ਆ, ਜੀਵਨ ਦਾ ਅਧਿਕਾਰ ਵੀ ਮੌਲਿਕ ਅਧਿਕਾਰ ਆ, ਪਰ ਸੂਚਨਾ ਦਾ ਅਧਿਕਾਰ ਕੋਈ ਅਧਿਕਾਰ ਨਹੀਂਗਾ। ਇਸ ਨੂੰ ਬਾਅਦ ਵਿੱਚ ਇੱਕ ਐਕਟ ਦੇ ਦੁਆਰਾ ਜੋੜਿਆ ਗਿਆ ਸੀ। ਕਲੀਅਰ? ਸੂਚਨਾ ਦੇ ਅਧਿਕਾਰ ਨੂੰ। ਤੇ ਜਿਹੜਾ ਸਿੱਖਿਆ ਦਾ ਅਧਿਕਾਰ ਆ, ਇਹ ਕੀ ਆ? ਮੌਲਿਕ ਅਧਿਕਾਰ ਆ। ਬੋਲਣ ਦਾ ਅਧਿਕਾਰ ਵੀ ਮੌਲਿਕ ਅਧਿਕਾਰ ਆ, ਜੀਵਨ ਦਾ ਅਧਿਕਾਰ ਵੀ ਮੌਲਿਕ ਅਧਿਕਾਰ ਆ। ਨੈਕਸਟ ਹੈ, ਰਾਸ਼ਟਰੀ ਐਮਰਜੈਂਸੀ ਦੌਰਾਨ ਹੇਠ ਲਿਖਿਆਂ ਵਿੱਚੋਂ ਕਿਹੜਾ ਬੁਨਿਆਦੀ ਅਧਿਕਾਰ ਆਪਣੇ ਆਪ ਖਤਮ ਨਹੀਂ ਹੋ ਜਾਂਦਾ? ਹਾਂਜੀ, ਰਾਸ਼ਟਰੀ ਐਮਰਜੈਂਸੀ ਜਦੋਂ ਲੱਗਦੀ ਹੈ, ਨੈਸ਼ਨਲ ਐਮਰਜੈਂਸੀ, ਤਾਂ ਉਸ ਸਮੇਂ ਕਿਹੜਾ ਬੁਨਿਆਦੀ ਅਧਿਕਾਰ ਆ ਜਿਹੜਾ ਖਤਮ ਨਹੀਂ ਹੁੰਦਾ? ਤਾਂ ਇਹ ਹੈਗਾ ਜੀ ਅਨੁਛੇਦ 20 ਅਤੇ 21। 20 ਅਤੇ 21 ਆ ਜਿਹੜੇ, ਇਹ ਖਤਮ ਨਹੀਂ ਹੁੰਦੇ। 20 ਆ ਜਿਹੜਾ, ਇਹ ਕਿਹਦੇ ਨਾਲ ਸੰਬੰਧਿਤ ਆ? ਅਪਰਾਧਾਂ ਦੇ ਦੋਸ਼ ਦੇ ਨਾਲ ਸੰਬੰਧਿਤ ਆ। ਤੇ 21 ਆ ਜਿਹੜਾ, ਇਹ ਹੈਗਾ ਜੀਵਨ ਦੀ ਸੁਤੰਤਰਤਾ ਦੇ ਨਾਲ ਸੰਬੰਧਿਤ। ਨੈਕਸਟ ਹੈ, ਕੀ ਸੰਵਿਧਾਨ ਵਿੱਚ ਘੋਸ਼ਿਤ ਮੌਲਿਕ ਅਧਿਕਾਰਾਂ ਵਿੱਚ ਸੋਧ ਕੀਤੀ ਜਾ ਸਕਦੀ ਹੈ? ਹਾਂਜੀ, ਸੰਵਿਧਾਨ ਵਿੱਚ ਘੋਸ਼ਿਤ ਜਿਹੜੇ ਮੌਲਿਕ ਅਧਿਕਾਰ ਆ, ਉਹਨਾਂ ਦੇ ਵਿੱਚ ਕੋਈ ਸੋਧ ਕੀਤੀ ਜਾ ਸਕਦੀ ਆ? ਤਾਂ ਇਹਨਾਂ ਦੇ ਵਿੱਚ ਸੋਧ ਕਰ ਸਕਦੀ ਆ ਸੰਸਦ। ਆਪਸ਼ਨ 3 ਇੱਥੇ ਰਾਈਟ ਆਨਸਰ ਹੈ, ਠੀਕ ਹੈ। ਇੱਥੇ ਆਵੇਗਾ ਕਿ ਕੌਣ ਸੰਵਿਧਾਨ ਵਿੱਚ ਮੌਲਿਕ ਅਧਿਕਾਰਾਂ ਵਿੱਚ ਸੋਧ ਕਰ ਸਕਦਾ, ਤਾਂ ਸੰਸਦ ਕਰ ਸਕਦੀ ਹੈ, ਪਰ ਕੁਝ ਹੱਦ ਤੱਕ। ਇਸ ਬਾਰੇ ਵੀ ਮੈਂ ਤੁਹਾਨੂੰ ਇਸੇ ਕਲਾਸ ਦੇ ਵਿੱਚ ਡਿਟੇਲ ਦੇ ਵਿੱਚ ਦੱਸਾਂਗੀ। ਮੌਲਿਕ ਅਧਿਕਾਰਾਂ ਨੂੰ ਲਾਗੂ ਕਰਨ ਦੀ ਜ਼ਿੰਮੇਵਾਰੀ ਕਿਸ ਦੀ ਹੁੰਦੀ ਹੈ? ਹਾਂਜੀ, ਮੌਲਿਕ ਅਧਿਕਾਰਾਂ ਨੂੰ ਲਾਗੂ ਕਰਨ ਦੀ ਜ਼ਿੰਮੇਵਾਰੀ ਕਿਸ ਦੀ ਹੁੰਦੀ ਆ? ਤਾਂ ਮੌਲਿਕ ਅਧਿਕਾਰਾਂ ਨੂੰ ਲਾਗੂ ਕਰਨ ਦੀ ਜ਼ਿੰਮੇਵਾਰੀ ਹੁੰਦੀ ਹੈ ਜੀ ਸੁਪਰੀਮ ਕੋਰਟ ਅਤੇ ਹਾਈ ਕੋਰਟ ਦੀ। ਆਪਸ਼ਨ ਨੰਬਰ ਡੀ ਇੱਥੇ ਰਾਈਟ ਆਨਸਰ ਹੈ, 1 ਅਤੇ 2 ਦੋਵੇਂ। ਨੈਕਸਟ ਹੈ, ਮੌਲਿਕ ਅਧਿਕਾਰਾਂ ਨੂੰ ਕੌਣ ਮੁਅੱਤਲ ਕਰ ਸਕਦਾ? ਹਾਂਜੀ, ਰੱਦ ਕੌਣ ਕਰ ਸਕਦਾ? ਮੌਲਿਕ ਅਧਿਕਾਰਾਂ ਨੂੰ ਰੱਦ ਕਰ ਸਕਦਾ ਜੀ ਰਾਸ਼ਟਰਪਤੀ, ਉਹ ਵੀ ਆਪਾਤਕਾਲ ਦੇ ਸਮੇਂ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਸਮਾਨਤਾ ਦਾ ਅਧਿਕਾਰ ਕਿਸ ਧਾਰਾ ਵਿੱਚ ਦਿੱਤਾ ਗਿਆ? ਹਾਂਜੀ, ਸਮਾਨਤਾ ਦਾ ਅਧਿਕਾਰ 14 ਤੋਂ ਲੈ ਕੇ 18 ਤੱਕ ਦਿੱਤਾ ਗਿਆ ਵਾ, ਜਿਹਦੇ ਵਿੱਚ ਆਰਟੀਕਲ 14 ਦੇ ਵਿੱਚ ਸਾਨੂੰ ਜਾਣਕਾਰੀ ਮਿਲਦੀ ਹੈ ਕਿ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਆ, ਤੇ ਆਰਟੀਕਲ 15 ਦੇ ਵਿੱਚ ਸਾਨੂੰ ਜਾਣਕਾਰੀ ਮਿਲਦੀ ਆ ਕਿ ਹਰੇਕ ਵਿਅਕਤੀ ਦੇ ਨਾਲ ਕਿਸੇ ਵੀ ਆਧਾਰ ਤੇ ਭੇਦਭਾਵ ਨਹੀਂ ਕੀਤਾ ਜਾਵੇਗਾ, ਚਾਹੇ ਧਰਮ ਦਾ ਆਧਾਰ ਆ, ਰੰਗ ਰੂਪ ਦੇ ਆਧਾਰ ਤੇ ਵੀ ਭੇਦਭਾਵ ਨਹੀਂ ਹੋਵੇਗਾ ਉਸ ਵਿਅਕਤੀ ਦੇ ਨਾਲ।
ਯਾਨੀ ਕਿ ਕੋਈ ਵੀ ਸੈਂਟਰ ਗਵਰਨਮੈਂਟ ਜਾਂ ਰਾਜ ਸਰਕਾਰ ਜਾਂ ਹਿੰਦੁਸਤਾਨ ਦਾ ਕੋਈ ਵੀ ਵਿਅਕਤੀ ਧਰਮ, ਜਾਤੀ, ਵੰਸ਼, ਲਿੰਗ, ਜਨਮ ਦੇ ਆਧਾਰ ਤੇ ਭੇਦਭਾਵ ਨਹੀਂ ਕਰੇਗਾ, ਸਮਾਨ ਸਮਝੇਗਾ ਸਭ ਨੂੰ। 16 ਦੇ ਵਿੱਚ ਦੱਸਿਆ ਗਿਆ, ਸਰਕਾਰੀ ਨੌਕਰੀ ਵਿੱਚ ਸਭ ਨੂੰ ਸਮਾਨਤਾ ਦਿੱਤੀ ਗਈ ਹੈ। ਆਰਟੀਕਲ 17 ਦੇ ਵਿੱਚ ਛੂਤ-ਛਾਤ ਦੀ ਜਾਣਕਾਰੀ ਮਿਲਦੀ ਹੈ। ਆਰਟੀਕਲ 18 ਦੇ ਵਿੱਚ ਉਪਾਧੀਆਂ ਦਾ ਅੰਤ ਕਰ ਦਿੱਤਾ ਗਿਆ, ਠੀਕ ਹੈ, ਜਾਣੀ ਜਿਹੜੀਆਂ ਰਾਜੇ ਮਹਾਰਾਜਿਆਂ ਦੀਆਂ ਉਪਾਧੀਆਂ ਸੀ, ਉਹਨਾਂ ਦਾ ਅੰਤ ਕਰ ਦਿੱਤਾ ਗਿਆ। ਨੈਕਸਟ ਹੈ, ਧਾਰਾ 23 ਅਤੇ 24 ਵਿੱਚ ਨਾਗਰਿਕਾਂ ਦੇ ਕਿਹੜੇ ਅਧਿਕਾਰਾਂ ਦਾ ਵਰਣਨ ਕੀਤਾ ਗਿਆ ਹੈ? ਹਾਂਜੀ, ਧਾਰਾ 23 ਤੇ 24, ਇਸ ਦੇ ਵਿੱਚ ਸ਼ੋਸ਼ਣ ਦੇ ਵਿਰੋਧ ਅਧਿਕਾਰਾਂ ਦੀ ਜਾਣਕਾਰੀ ਮਿਲਦੀ ਹੈ। ਆਪਸ਼ਨ ਨੰਬਰ 4 ਇੱਥੇ ਰਾਈਟ ਆਨਸਰ ਹੈ, ਠੀਕ ਹੈ। ਆਰਟੀਕਲ 23 ਦੇ ਵਿੱਚ ਦੱਸਿਆ ਗਿਆ ਮਨੁੱਖਾਂ ਦੀ ਤਸਕਰੀ ਤੋਂ ਸੁਰੱਖਿਆ ਪ੍ਰਦਾਨ ਕਰਨਾ। ਮਤਲਬ ਪਹਿਲਾਂ ਕੀ ਸੀ ਕਿ ਮਨੁੱਖਾਂ ਨੂੰ ਵੇਚ ਦਿੱਤਾ ਜਾਂਦਾ ਸੀ, ਔਰਤਾਂ ਤੇ ਬੱਚਿਆਂ ਨੂੰ ਜ਼ਿਆਦਾਤਰ ਵੇਚਿਆ ਜਾਂਦਾ ਸੀ, ਤੇ ਇਹ ਉਸ ਨਾਲ ਸੰਬੰਧਿਤ ਆਰਟੀਕਲ 23 ਕਿ ਮਨੁੱਖਾਂ ਦੀ ਤਸਕਰੀ ਤੋਂ ਸੁਰੱਖਿਆ ਪ੍ਰਦਾਨ ਕਰਦਾ, ਸੁਰੱਖਿਆ ਦਿੰਦਾ ਵਾ, ਵੇਚਣ ਤੇ ਰੋਕ ਲਗਾਉਂਦਾ ਵਾ। ਤੇ ਆਰਟੀਕਲ 24 ਬੱਚਿਆਂ ਦੇ ਸ਼ੋਸ਼ਣ ਤੇ ਰੋਕ ਲਗਾਉਂਦਾ ਵਾ। ਨੈਕਸਟ ਹੈ ਜੀ, ਭਾਰਤੀ ਸੰਵਿਧਾਨ ਦੀ ਹੇਠ ਲਿਖੀਆਂ ਧਾਰਾਵਾਂ ਵਿੱਚੋਂ ਕਿਹੜੀ ਧਾਰਾ ਵਿਧਾਨਿਕ ਸ਼ਕਤੀ ਉੱਤੇ ਪੂਰਨ ਨਿਯੰਤਰਣ ਲਗਾਉਂਦੀ ਹੈ? ਹਾਂਜੀ, ਕਿਹੜੀ ਧਾਰਾ ਵਾ ਜਿਹੜੀ ਵਿਧਾਨਿਕ ਸ਼ਕਤੀ ਉੱਤੇ ਪੂਰਨ ਨਿਯੰਤਰਣ ਲਗਾਉਂਦੀ ਆ? ਆਰਟੀਕਲ 14, ਆਪਸ਼ਨ ਏ ਇੱਥੇ ਰਾਈਟ ਆਨਸਰ ਹੈ, ਵੈਰੀ ਇੰਪੋਰਟੈਂਟ। ਨੈਕਸਟ ਹੈ, ਭਾਰਤੀ ਸੰਵਿਧਾਨ ਵਿੱਚ ਨੌਕਰੀਆਂ ਵਿੱਚ ਬਰਾਬਰ ਮੌਕੇ ਪ੍ਰਦਾਨ ਕੀਤੇ ਗਏ ਹਨ। ਇਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ ਕਿ ਨੌਕਰੀਆਂ ਵਿੱਚ ਬਰਾਬਰ ਮੌਕੇ ਪ੍ਰਦਾਨ ਕੀਤੇ ਗਏ ਆ ਕਿਹੜੇ ਆਰਟੀਕਲ ਦੇ ਵਿੱਚ? ਆਰਟੀਕਲ 16 ਦੇ ਵਿੱਚ। ਆਪਸ਼ਨ 4 ਇੱਥੇ ਰਾਈਟ ਆਨਸਰ ਹੈ। ਦੇਖੋ, ਜਿਹੜਾ ਸਰਕਾਰੀ ਨੌਕਰੀਆਂ ਦੇ ਵਿੱਚ ਰਾਖਵਾਂਕਰਨ ਕੀਤਾ ਗਿਆ ਵਾ, ਜਿਹੜਾ ਆਰਟੀਕਲ 16 ਵਾ, ਇਹ ਸਰਕਾਰੀ ਨੌਕਰੀਆਂ ਵਿੱਚ ਸਭ ਨੂੰ ਸਮਾਨਤਾ ਦਿੰਦਾ, ਪਰ ਆਪਾਂ ਨੂੰ ਇੱਕ ਰਾਖਵਾਂਕਰਨ ਮਿਲਦਾ ਵਾ, ਯਾਨੀ ਕਿ 50% ਮਿਲਦਾ ਜਾਂ ਕੋਈ ਇਹਦੇ ਵਿੱਚ। ਬਸ ਸਰਕਾਰ ਨੇ ਇਹ ਕਿਹਾ ਸੀ ਕਿ ਕੋਈ ਵੀ ਵਿਅਕਤੀ ਉਹਨੂੰ ਇਹ ਨਾ ਸਮਝੇ ਕਿ ਉਹਨਾਂ ਨੂੰ ਜਿਹੜੇ ਅਮੀਰ ਲੋਕ ਆ, ਉਹ ਇਹ ਨਾ ਸਮਝਣ ਕਿ ਜਿਹੜਾ ਰਾਖਵਾਂਕਰਨ ਉਹ ਸਾਨੂੰ ਪਿੱਛੇ ਛੱਡਣ ਲਈ ਕੀਤਾ ਗਿਆ, ਬਲਕਿ ਇਹਨੂੰ ਪੋਜ਼ਿਟਿਵ ਡਿਸਕ੍ਰਿਮੀਨੈਂਟ ਲੈ ਕੇ ਚੱਲਣ ਕਿ ਪਿਛੜੇ ਵਰਗਾਂ ਨੂੰ ਅੱਗੇ ਲਿਆਉਣ ਦੇ ਲਈ ਇਹ ਰਾਖਵਾਂਕਰਨ ਕੀਤਾ ਗਿਆ ਵਾ। ਕਲੀਅਰ? ਨੈਕਸਟ ਹੈ, ਆਰਟੀਕਲ 19 ਕਿੰਨੀਆਂ ਕਿਸਮਾਂ ਦੀ ਆਜ਼ਾਦੀ ਦੀ ਗਰੰਟੀ ਦਿੰਦਾ ਹੈ? ਹਾਂਜੀ, ਆਰਟੀਕਲ 19, ਆਰਟੀਕਲ 19 ਦੇ ਵਿੱਚ ਸਾਨੂੰ ਕਿੰਨੀਆਂ ਕਿਸਮਾਂ ਦੀ ਆਜ਼ਾਦੀ ਮਿਲੀ ਹੋਈ ਆ? ਆਰਟੀਕਲ 19 ਦੇ ਵਿੱਚ ਸਾਨੂੰ 6 ਕਿਸਮਾਂ ਦੀ ਆਜ਼ਾਦੀ ਮਿਲੀ ਆ। ਆਪਸ਼ਨ ਨੰਬਰ 3 ਇੱਥੇ ਰਾਈਟ ਆਨਸਰ ਹੈ। ਕਿਹੜੀ ਕਿਹੜੀ ਆ? ਦੇਖੋ, ਜਿਹਦੇ ਮਗਰ ਲੱਗਿਆ ਵਾ 19A ਲਿਖ ਲਿਆ, ਤਾਂ ਇਹਦਾ ਮਤਲਬ ਕੀ ਆ? ਉਹ ਭਾਰਤੀ ਸੰਵਿਧਾਨ ਵਿੱਚ ਬਾਅਦ ਵਿੱਚ ਜੋੜਿਆ ਗਿਆ। ਪਰ ਜਿਹਦੇ ਮਗਰ ਆ ਸਮਾਲ a, b, c, ਇਹ ਬਾਅਦ ਵਿੱਚ ਨਹੀਂ ਜੋੜੇ ਗਏ, ਠੀਕ ਹੈ। ਜਿਹੜੇ ਸਮਾਲ ਲੈਟਰ ਆ a, b, c, d, ਇਹ ਬਾਅਦ ਵਿੱਚ ਨਹੀਂ ਜੋੜੇ ਗਏ। ਜਾਂ ਇੱਥੇ ਤੁਹਾਨੂੰ 1 2 ਆ ਸਕਦਾ, 1 2 3 4 5 6 ਆ ਸਕਦਾ। ਇਹਨੂੰ ਅਸੀਂ ਬੋਲਦੇ ਕਲਾਊਜ਼, ਮਤਲਬ ਅੱਗੇ ਸਾਨੂੰ ਜਾਣਕਾਰੀ ਮਿਲਦੀ ਹੈ, ਠੀਕ ਹੈ, ਇਹਦੇ ਬਾਰੇ।
ਜਿਵੇਂ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਕਿਸਮਾਂ ਰੱਖੀਆਂ ਗਈਆਂ ਵਾ, ਵਰਗੀਕਰਨ ਕੀਤਾ ਗਿਆ ਵਾ। ਤਾਂ ਆਰਟੀਕਲ 19 ਆ ਜਿਹੜਾ, ਇਸ ਨੂੰ ਸੰਵਿਧਾਨ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ। ਇਸ ਵਿੱਚ ਪਹਿਲਾਂ 7 ਪ੍ਰਕਾਰ ਦੇ ਰਾਈਟ ਦਿੱਤੇ ਸੀ, ਪਰ ਹੁਣ 6 ਹੀ ਆ। ਪਹਿਲਾ ਅਧਿਕਾਰ ਆ ਜਿਹੜਾ, ਪਹਿਲਾ ਰਾਈਟ ਸਾਨੂੰ ਮਿਲਦਾ 19A ਦੇ ਵਿੱਚ, ਬੋਲਣ ਦੀ ਆਜ਼ਾਦੀ। ਅਸੀਂ ਬੋਲ ਸਕਦੇ ਹਾਂ, ਬੋਲਣ ਦੀ ਆਜ਼ਾਦੀ ਹੈ ਸਾਨੂੰ। ਇਹਦੇ ਵਿੱਚ ਹੀ ਸਾਨੂੰ ਇਹ ਮਿਲਦਾ ਵਾ ਕਿ ਪ੍ਰੈਸ ਦੀ ਆਜ਼ਾਦੀ, ਮਤਲਬ ਅਸੀਂ ਪ੍ਰੈਸ ਦੇ ਸਾਹਮਣੇ ਕਾਨਫਰੰਸ ਕਰ ਸਕਦੇ ਹਾਂ, ਠੀਕ ਹੈ। ਤੇ ਕਿਉਂਕਿ ਦੇਖੋ, ਪੇਪਰ ਦੇ ਵਿੱਚ ਇਹ ਆਇਆ ਹੋਇਆ ਕਿ ਭਾਰਤੀ ਸੰਵਿਧਾਨ ਦੇ ਕਿਹੜੇ ਆਰਟੀਕਲ ਦੇ ਵਿੱਚ ਸਾਨੂੰ ਪ੍ਰੈਸ ਦੀ ਆਜ਼ਾਦੀ ਮਿਲਦੀ ਨਾਲ ਸੰਬੰਧਿਤ ਆ, ਤਾਂ ਆਰਟੀਕਲ 19A ਦੱਸਿਆ ਹੋਇਆ ਉੱਥੇ, ਠੀਕ ਹੈ। ਤਾਂ ਉਹ ਇਹ ਉਹਦੇ ਵਿੱਚ ਐਗਜ਼ੈਕਟ ਨਹੀਂ ਲਿਖਿਆ ਕਿ ਪ੍ਰੈਸ ਦੀ ਆਜ਼ਾਦੀ ਨਾਲ ਸੰਬੰਧਿਤ ਆ। ਇੱਥੋਂ ਅਸੀਂ ਆਪਣਾ ਅੰਦਾਜ਼ਾ ਲਗਾਉਂਦੇ ਹਾਂ ਕਿ ਬੋਲਣ ਦੀ ਆਜ਼ਾਦੀ ਸਾਨੂੰ ਦਿੰਦੇ ਆ ਕਿ ਅਸੀਂ ਸਰਕਾਰ ਦੇ ਸਾਹਮਣੇ ਵੀ ਬੋਲ ਸਕਦੇ ਹਾਂ, ਆਪਣੇ ਪੁਆਇੰਟ ਆਫ View ਰੱਖ ਸਕਦੇ ਹਾਂ, ਚਾਹੇ ਉਹ ਮੀਡੀਆ ਦੇ ਥਰੂ ਰੱਖੀਏ। ਆਰਟੀਕਲ 19B ਦੇ ਵਿੱਚ ਸਾਨੂੰ ਦੱਸਿਆ ਹੋਇਆ ਵਾ, ਦੇਖੋ, ਪਹਿਲਾਂ ਆਪਾਂ 19A ਦੀ ਗੱਲ ਕਰੀਏ, ਬੋਲਣ ਦੀ ਆਜ਼ਾਦੀ, ਮਤਲਬ ਬੋਲਣਾ, ਨਾ ਬੋਲਣਾ, ਮੀਡੀਆ, ਪੁਤਲੇ ਫੂਕਣਾ, ਇਹ ਸਾਰੇ ਐਡ ਕੀਤੇ ਗਏ ਆ ਆਰਟੀਕਲ 19A ਦੇ ਵਿੱਚ। ਤੇ ਆਰਟੀਕਲ 2 ਆ ਜਿਹੜਾ 19B ਦੇ ਨਾਲ ਸੰਬੰਧਿਤ, ਮਤਲਬ ਜਿਹੜਾ ਸਾਨੂੰ ਸੈਕਿੰਡ ਮੌਲਿਕ ਅਧਿਕਾਰ ਦਿੰਦਾ ਵਾ 19B, ਇਹ ਹੈਗਾ ਬਿਨਾਂ ਹਥਿਆਰਾਂ ਦੇ ਸ਼ਾਂਤੀਪੂਰਵਕ ਇਕੱਠੇ ਹੋਣਾ ਅਤੇ ਮੀਟਿੰਗਾਂ ਕਰਨੀਆਂ। ਮਤਲਬ ਇੱਕ ਸਭਾ ਬਣਾ ਸਕਦੇ ਹਾਂ ਅਸੀਂ, ਪਰ ਬਿਨਾਂ ਹਥਿਆਰਾਂ ਤੋਂ ਬੁਲਾ ਸਕਦੇ ਹਾਂ, ਜਿਹੜੇ ਸਾਡੇ ਦੇਸ਼ ਦੇ ਲਈ ਵੀ ਸੁਰੱਖਿਅਤ ਹੋਵੇ, ਠੀਕ ਹੈ। ਜੇਕਰ ਦੇਸ਼ ਦੇ ਵਿਰੋਧ ਆ, ਫਿਰ ਨਹੀਂ ਬੁਲਾ ਸਕਦੇ। ਅੱਗੇ ਆ ਆਰਟੀਕਲ 19C, ਇਹਦੇ ਵਿੱਚ ਸਾਨੂੰ ਐਸੋਸੀਏਸ਼ਨ ਬਣਾਉਣ ਦੀ ਆਜ਼ਾਦੀ ਦਿੱਤੀ ਹੋਈ ਆ, ਮਤਲਬ ਇਹ ਸੰਗਠਨ ਏਕਤਾ ਦੇ ਖਿਲਾਫ ਨਹੀਂ ਹੋਣਾ ਚਾਹੀਦਾ ਤੇ ਅਸੀਂ ਕੋਈ ਵੀ ਸੰਗਠਨ ਆ ਜਿਹੜਾ ਬਣਾ ਸਕਦੇ ਆ, ਜਿਵੇਂ ਵਾਤਾਵਰਨ ਦੇ ਨਾਲ ਸੰਬੰਧਿਤ ਕੋਈ ਸੰਗਠਨ ਆ, ਬਿਜ਼ਨਸ ਦੇ ਨਾਲ ਸੰਬੰਧਿਤ ਕੋਈ ਸੰਗਠਨ ਆ, ਠੀਕ ਹੈ, ਇਦਾਂ। ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵੀ ਤਾਂ 2015 ਚ ਇੱਕ ਸੰਗਠਨ ਬਣਾਇਆ ਸੀ, ਇੰਟਰਨੈਸ਼ਨਲ ਸੋਲਰ ਅਲਾਇੰਸ, ਠੀਕ ਹੈ, ਜਿਹਨੂੰ ਹੁਣ ਅਸੀਂ ਇੰਨੇ ਇੰਪੋਰਟੈਂਟ ਢੰਗ ਨਾਲ ਪੜ੍ਹਦੇ ਆ, ਪੇਪਰਾਂ ਦੇ ਵਿੱਚ ਇੰਨੇ MCQ ਪੁੱਛੇ ਜਾਂਦੇ ਆ, ਤਾਂ ਇਹ ਸੰਗਠਨ ਅਸੀਂ ਬਣਾ ਸਕਦੇ ਆ। ਅੱਗੇ ਆ ਆਰਟੀਕਲ 19D, ਜਿਸ ਦੇ ਵਿੱਚ ਸਾਨੂੰ ਦੱਸਿਆ ਗਿਆ ਕਿ ਦੇਸ਼ ਦੇ ਕਿਸੇ ਵੀ ਖੇਤਰ ਵਿੱਚ ਅਸੀਂ ਅੰਦੋਲਨ ਕਰ ਸਕਦੇ ਹਾਂ। ਕਿਤੇ ਵੀ ਸਾਨੂੰ ਕੁਝ ਗਲਤ ਲੱਗਦਾ ਵਾ, ਅਸੀਂ ਉਹਦਾ ਅੰਦੋਲਨ ਕਰ ਸਕਦੇ ਹਾਂ, ਉਹਦਾ ਵਿਰੋਧ ਕਰ ਸਕਦੇ ਹਾਂ। ਆਰਟੀਕਲ 19E ਦੇ ਵਿੱਚ ਦੱਸਿਆ ਗਿਆ ਦੇਸ਼ ਦੇ ਕਿਸੇ ਵੀ ਖੇਤਰ ਵਿੱਚ ਰਹਿਣ ਅਤੇ ਬਸਣ ਦੀ ਆਜ਼ਾਦੀ। ਅਸੀਂ ਕਿਤੇ ਵੀ ਆਪਣਾ ਨਿਵਾਸ ਆ ਜਿਹੜਾ ਉਹ ਕਰ ਸਕਦੇ ਹਾਂ। ਇਹ ਸਾਨੂੰ ਆਜ਼ਾਦੀ ਮਿਲੀ ਹੋਈ ਆ ਕਿ ਅਸੀਂ ਕਿਤੇ ਵੀ ਜ਼ਮੀਨ ਖਰੀਦ ਕੇ ਰਹਿ ਸਕਦੇ ਹਾਂ। ਆਰਟੀਕਲ 19G ਦੇ ਵਿੱਚ ਆ ਕੋਈ ਵੀ ਕਾਰੋਬਾਰ ਅਤੇ ਰੋਜੀ ਰੋਟੀ ਚਲਾਉਣ ਦੀ ਆਜ਼ਾਦੀ। ਅਸੀਂ ਕੋਈ ਵੀ ਕਾਰੋਬਾਰ ਸ਼ੁਰੂ ਕਰ ਸਕਦੇ ਹਾਂ ਆਪਣੀ ਰੋਜੀ ਰੋਟੀ ਚਲਾਉਣ ਦੇ ਲਈ। ਆਰਟੀਕਲ 19F ਦੇ ਵਿੱਚ ਦੱਸਿਆ ਹੋਇਆ ਕਿ ਕਿਸੇ ਕਿੱਤੇ ਜਾਂ ਅਭਿਆਸ ਕਰਨਾ ਜਾਂ ਕੋਈ ਕਿੱਤਾ, ਵਪਾਰ ਜਾਂ ਕਾਰੋਬਾਰ ਕਰਨ ਦਾ ਸਾਨੂੰ ਅਧਿਕਾਰ ਮਿਲਦਾ ਵਾ। ਇਹਦੇ ਵਿੱਚ ਦੱਸਿਆ ਸੀਗਾ ਕਿ ਦੇਖੋ, ਇਹਦੇ ਵਿੱਚ ਕੀ ਆ, ਤੁਸੀਂ ਬੋਲੋਗੇ ਕਿ ਮੈਂ ਤਾਂ ਤੁਹਾਨੂੰ 6 ਕਰਵਾਏ ਆ ਤੇ ਇੱਥੇ ਮੈਂ 7 ਲਿਖੇ ਹੋਏ ਆ। ਇਹਦੇ ਵਿੱਚ ਸੰਪਤੀ ਦਾ ਅਧਿਕਾਰ ਹੀ ਸੀਗਾ ਕਿ ਕਿਸੇ ਵੀ ਕਿੱਤੇ ਦਾ ਅਭਿਆਸ ਕਰਨ ਦੇ ਲਈ ਅਸੀਂ ਆਪਣੀ ਜਿਹੜੀ ਸੰਪਤੀ ਆ ਉਹ ਖਰੀਦ ਸਕਦੇ ਹਾਂ, ਤੇ ਉਹ ਸੰਪਤੀ ਦਾ ਅਧਿਕਾਰ ਦੀ ਗੱਲ ਇੱਥੇ ਹੋਈ ਸੀ। ਸੰਪਤੀ ਦੇ ਅਧਿਕਾਰ ਨੂੰ ਮੂਲ ਅਧਿਕਾਰਾਂ ਤੋਂ ਖਤਮ ਕਰਕੇ ਇਸ ਨੂੰ ਕਾਨੂੰਨੀ ਅਧਿਕਾਰ ਬਣਾ ਦਿੱਤਾ, ਇਸ ਕਰਕੇ ਇਸ ਨੂੰ ਵੀ ਖਤਮ ਕਰ ਦਿੱਤਾ ਗਿਆ ਵਾ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਭਾਰਤ ਦੇ ਸੰਵਿਧਾਨ ਦੀ ਹੇਠ ਲਿਖੀਆਂ ਧਾਰਾਵਾਂ ਵਿੱਚੋਂ ਕਿਹੜਾ ਪ੍ਰੈਸ ਦੀ ਆਜ਼ਾਦੀ ਨਾਲ ਸੰਬੰਧਿਤ ਹੈ? ਐਸਐਸਸੀ ਦੇ ਪੇਪਰ 'ਚ ਆਇਆ, ਪੀਪੀਐਸਸੀ ਦੇ ਪੇਪਰ 'ਚ ਆਇਆ, ਇਸ ਤੋਂ ਇਲਾਵਾ ਕਾਂਸਟੇਬਲ ਦੇ ਪੇਪਰ ਵਿੱਚ ਵੀ ਆ ਚੁੱਕਿਆ ਵਾ। ਤਾਂ ਪ੍ਰੈਸ ਦੀ ਆਜ਼ਾਦੀ ਨਾਲ ਸੰਬੰਧਿਤ ਕਿਹੜਾ ਆਰਟੀਕਲ ਆ? ਆਰਟੀਕਲ 19 ਸਾਨੂੰ ਪ੍ਰੈਸ ਦੀ ਆਜ਼ਾਦੀ ਦਿੰਦਾ ਵਾ। ਕਲੀਅਰ? ਨੈਕਸਟ ਹੈ ਜੀ, ਹੇਠਾਂ ਲਿਖੀਆਂ ਲੇਖਾਂ ਵਿੱਚੋਂ ਕਿਹੜਾ ਇਹ ਕਹਿੰਦਾ ਕਿ ਕਿਸੇ ਵੀ ਵਿਅਕਤੀ ਨੂੰ ਇੱਕੋ ਜੁਰਮ ਲਈ ਇੱਕ ਤੋਂ ਵੱਧ ਵਾਰ ਮੁਕੱਦਮਾ ਤੇ ਸਜ਼ਾ ਨਹੀਂ ਦਿੱਤੀ ਜਾਵੇਗੀ? ਮੈਂ ਤੁਹਾਨੂੰ ਆਰਟੀਕਲ 21 ਬਾਰੇ ਦੱਸਿਆ ਸੀ ਨਾ ਉੱਪਰ ਕਿ ਇਹ ਸਾਨੂੰ ਅਪਰਾਧਾਂ ਦੇ ਦੋਸ਼ ਦੇ ਵਿੱਚ ਦੋਸ਼ੀ ਠਹਿਰਾਏ ਜਾਣ ਤੇ ਇੱਕ ਵਾਰ ਸਜ਼ਾ ਦਿੰਦਾ, ਪਰ ਜੇਕਰ ਆਪਾਤਕਾਲ ਲੱਗ ਜਾਵੇ ਤਾਂ ਆਰਟੀਕਲ 20 ਹੈ ਜਿਹੜਾ ਇਹ ਖਤਮ ਨਹੀਂ ਹੁੰਦਾ, ਠੀਕ ਹੈ, ਬਣਿਆ ਰਹਿੰਦਾ ਉਸੇ ਤਰ੍ਹਾਂ 20 ਤੇ 21। ਤਾਂ ਆਰਟੀਕਲ 21 ਦੇ ਵਿੱਚ ਸਾਨੂੰ ਇਹ ਜਾਣਕਾਰੀ ਮਿਲਦੀ ਆ ਕਿ ਜੇਕਰ ਕਿਸੇ ਵਿਅਕਤੀ ਨੇ ਕੋਈ ਅਪਰਾਧ ਕੀਤਾ ਤਾਂ ਉਹਨੂੰ ਇੱਕੋ ਵਾਰ ਹੀ ਸਜ਼ਾ ਦਿੱਤੀ ਜਾਵੇਗੀ, ਬਾਰ-ਬਾਰ ਨਹੀਂ। ਨੈਕਸਟ ਹੈ, 86ਵੇਂ ਸੰਵਿਧਾਨ ਸੋਧ ਐਕਟ ਦੁਆਰਾ ਸਿੱਖਿਆ ਦੇ ਅਧਿਕਾਰ ਨੂੰ ਮੌਲਿਕ ਅਧਿਕਾਰ ਵਿੱਚ ਕਦੋਂ ਸ਼ਾਮਿਲ ਕੀਤਾ ਗਿਆ? ਹਾਂਜੀ, ਜਿਹੜਾ 86ਵਾਂ ਮੌਲਿਕ ਮਤਲਬ 86ਵੀਂ ਸੋਧ ਹੋਈ ਸੀ ਸੰਵਿਧਾਨ ਵਿੱਚ, ਇਹ ਹੋਈ ਸੀ 2002 ਦੇ ਵਿੱਚ। ਠੀਕ ਹੈ, ਇਸ ਦੇ ਅਕੋਰਡਿੰਗ ਕੀ ਕੀਤਾ ਗਿਆ ਸੀਗਾ? ਮੌਲਿਕ ਅਧਿਕਾਰਾਂ ਨੂੰ ਸ਼ਾਮਿਲ ਕੀਤਾ ਗਿਆ ਸੀ ਭਾਰਤੀ ਸੰਵਿਧਾਨ ਦੇ ਵਿੱਚ। ਕਿਹੜੇ ਆਰਟੀਕਲ ਵਿੱਚ ਰੱਖਿਆ ਗਿਆ? 21A ਦੇ ਵਿੱਚ ਰੱਖ ਦਿੱਤਾ ਗਿਆ। ਇਹਦੇ ਵਿੱਚ ਕੀ ਆ ਕਿ 6 ਤੋਂ 14 ਸਾਲ ਦੇ ਬੱਚਿਆਂ ਲਈ ਪ੍ਰਾਇਮਰੀ ਸਿੱਖਿਆ ਦਾ ਅਧਿਕਾਰ ਦਿੱਤਾ ਗਿਆ ਸੀ। ਇਸ 6 ਤੋਂ 14 ਸਾਲ ਦੇ ਬੱਚਿਆਂ ਲਈ ਪ੍ਰਾਇਮਰੀ ਸਿੱਖਿਆ ਦਾ ਅਧਿਕਾਰ ਦਿੱਤਾ ਗਿਆ ਸੀ ਕਿ ਹਰੇਕ ਬੱਚੇ ਨੂੰ ਲਾਜ਼ਮੀ ਸਿੱਖਿਆ ਮਿਲਣੀ ਜ਼ਰੂਰੀ ਆ, ਪ੍ਰਾਇਮਰੀ ਸਿੱਖਿਆ। ਤੇ ਆਪਸ਼ਨ ਇੱਥੇ 4 ਰਾਈਟ ਆਨਸਰ ਹੈ ਜੀ। 2002 ਦੇ ਵਿੱਚ ਬਹੁਤ ਇੰਪੋਰਟੈਂਟ ਆ ਕਿ ਸਿੱਖਿਆ ਦਾ ਅਧਿਕਾਰ ਕਦੋਂ ਲਾਗੂ ਹੋਇਆ ਸੀ ਜਾਂ ਕਦੋਂ ਇਸ ਨੂੰ ਸ਼ਾਮਿਲ ਕੀਤਾ ਗਿਆ ਆਰਟੀਕਲ 21A ਦੇ ਵਿੱਚ। ਨੈਕਸਟ ਹੈ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਕਿਸੇ ਵਿਅਕਤੀ ਦੇ ਵਿਦੇਸ਼ ਯਾਤਰਾ ਦੇ ਅਧਿਕਾਰ ਦੀ ਰੱਖਿਆ ਕਰਦਾ? ਤਾਂ ਇਹ ਕਰਦਾ ਜੀ ਆਰਟੀਕਲ 21। ਆਪਸ਼ਨ 3 ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਮੌਲਿਕ ਅਧਿਕਾਰਾਂ ਅਧੀਨ ਕਿਹੜੀ ਧਾਰਾ ਬੱਚਿਆਂ ਦੇ ਸ਼ੋਸ਼ਣ ਨਾਲ ਸੰਬੰਧਿਤ ਹੈ? ਹਾਂਜੀ, ਬੱਚਿਆਂ ਦੇ ਸ਼ੋਸ਼ਣ ਨਾਲ ਸੰਬੰਧਿਤ ਆ ਆਰਟੀਕਲ 24, ਆਪਸ਼ਨ 4 ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤੀ ਸੰਵਿਧਾਨ ਦੇ ਕਿਹੜੇ ਅਨੁਛੇਦ ਵਿੱਚ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ ਦਿੱਤਾ ਗਿਆ? ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ, ਤੇ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ ਆਰਟੀਕਲ 32 ਦੇ ਵਿੱਚ ਦਿੱਤਾ ਗਿਆ ਵਾ। ਆਪਸ਼ਨ 3 ਇੱਥੇ ਰਾਈਟ ਆਨਸਰ ਹੈ। ਠੀਕ ਹੈ, ਨੈਕਸਟ ਹੈ ਜੀ, ਧਾਰਾ 32 ਅਨੁਸਾਰ ਰਾਸ਼ਟਰਪਤੀ ਕਿੰਨੀਆਂ ਕਿਸਮਾਂ ਦੀਆਂ ਰਿਟਾਂ ਜਾਰੀ ਕਰ ਸਕਦਾ? ਧਾਰਾ 32 ਦੇ ਅਨੁਸਾਰ ਰਾਸ਼ਟਰਪਤੀ ਪੰਜ ਤਰ੍ਹਾਂ ਦੀਆਂ ਰਿਟਾਂ ਜਾਰੀ ਕਰ ਸਕਦਾ। ਆਪਸ਼ਨ 4 ਇੱਥੇ ਰਾਈਟ ਆਨਸਰ ਹੈ, ਠੀਕ ਹੈ, ਪੰਜ ਤਰ੍ਹਾਂ ਦੀਆਂ। ਨੈਕਸਟ ਹੈ ਜੀ, ਅਦਾਲਤ ਦੁਆਰਾ ਸਰਕਾਰੀ ਅਧਿਕਾਰੀਆਂ ਨੂੰ ਜਾਰੀ ਕੀਤੀਆਂ ਗਈਆਂ ਰਿਟਾਂ ਦਾ ਨਾਮ ਕੀ ਹੈ? ਹਾਂਜੀ, ਅਦਾਲਤ ਦੁਆਰਾ ਸਰਕਾਰੀ ਅਧਿਕਾਰੀ ਨੂੰ ਕਿਹੜੀ ਰਿਟ ਜਾਰੀ ਕੀਤੀ ਜਾਂਦੀ ਹੈ? ਤਾਂ ਇਹ ਕੀਤੀ ਜਾਂਦੀ ਹੈ ਜੀ ਮੈਂਡਮਸ, ਯਾਨੀ ਕਿ ਆਦੇਸ਼। ਆਪਸ਼ਨ 2 ਇੱਥੇ ਰਾਈਟ ਆਨਸਰ ਹੈ। ਇਹਦੇ ਵਿੱਚ ਕੀ ਹੈ ਕਿ ਕੋਈ ਵੀ ਸਰਕਾਰੀ ਅਧਿਕਾਰੀ ਜੇਕਰ ਆਪਣੇ ਕੰਮ ਤੋਂ ਮਨਾ ਕਰਦਾ, ਤਾਂ ਉਸ ਨੂੰ ਪੁੱਛਿਆ ਜਾ ਸਕਦਾ ਕੋਰਟ ਦੁਆਰਾ ਕਿ ਤੁਸੀਂ ਇਹ ਕੰਮ ਕਿਉਂ ਨਕਾਰਿਆ ਜਾਂ ਕਿਉਂ ਠੁਕਰਾਇਆ, ਜਾਂ ਕੋਈ ਵੀ ਸਵਾਲ ਅਦਾਲਤ ਕਿਸੇ ਵੀ ਸਰਕਾਰੀ ਅਧਿਕਾਰੀ ਨੂੰ ਪੁੱਛਣਾ ਹੋਵੇ ਤਾਂ ਰਿਟ ਜਾਰੀ ਕਰਕੇ ਪੁੱਛ ਸਕਦੀ ਹੈ, ਠੀਕ ਹੈ। ਇਸ ਨੂੰ ਕੀ ਬੋਲਦੇ ਆ? ਮੈਂਡਮਸ ਆਦੇਸ਼ ਜਾਂ ਰਿਟ, ਠੀਕ ਹੈ। ਜਿਹੜੀ ਰਿਟ ਆ, ਉਹ ਹਾਈ ਕੋਰਟ ਦੁਆਰਾ ਵੀ ਜਾਰੀ ਕੀਤੀ ਜਾਂਦੀ ਹੈ, ਮਤਲਬ ਹਾਈ ਕੋਰਟ ਨੂੰ ਰਿਟ ਜਾਰੀ ਕਰਨ ਦੀ ਸ਼ਕਤੀ ਦਿੰਦਾ ਆਰਟੀਕਲ 226। ਤੇ ਆਰਟੀਕਲ 32 ਕਿਹਨੂੰ ਦਿੰਦਾ ਵਾ ਸ਼ਕਤੀ ਜਾਰੀ ਕਰਨ ਦੀ, ਰਿਟ ਜਾਰੀ ਕਰਨ ਦੀ? ਸੁਪਰੀਮ ਕੋਰਟ ਨੂੰ। ਕਿੰਨੇ ਤਰ੍ਹਾਂ ਦੀ ਰਿਟ ਆ? ਪੰਜ ਤਰ੍ਹਾਂ ਦੀ। ਪੰਜ ਤਰ੍ਹਾਂ ਦੀ ਰਿਟ ਮੈਂ ਤੁਹਾਡੇ ਸਾਹਮਣੇ ਲਿਖੀ ਹੋਈ ਆ, ਠੀਕ ਹੈ। ਤੇ ਜੇਕਰ ਅਸੀਂ ਗੱਲ ਕਰੀਏ, ਇਸ ਦੇ ਵਿੱਚ ਤੁਹਾਨੂੰ ਦਿਖ ਰਹੀ ਹੈ ਇੱਕ ਰਿਟ ਮਨਾਹੀ, ਜਿਸ ਦੇ ਬਾਰੇ ਮੈਂ ਲਿਖਿਆ। ਇਹਦੇ ਵਿੱਚ ਹੈ ਕਿ ਜਿਹੜੀਆਂ ਵੀ ਅਦਾਲਤਾਂ ਸੁਪਰੀਮ ਕੋਰਟ ਦੇ ਅੰਡਰ ਆਉਂਦੀਆਂ, ਜੇਕਰ ਉਹ ਆਪਣੀ ਅਦਾਲਤ ਖੇਤਰ ਤੋਂ ਬਾਹਰ ਕਿਸੇ ਖੇਤਰ ਵਿੱਚ ਕੰਮ ਕਰਦੀਆਂ, ਤਾਂ ਉਹਨਾਂ ਤੇ, ਮਤਲਬ ਕਿ ਜਿਹੜਾ ਕੰਮ ਉਹਨਾਂ ਦੇ ਅੰਡਰ ਨਹੀਂਗਾ, ਫਿਰ ਵੀ ਆਪਣੇ ਖੇਤਰ ਦੇ ਬਾਹਰ ਉਹ ਕੰਮ ਕਰ ਰਹੀਆਂ, ਤਾਂ ਉਹਨਾਂ ਅਦਾਲਤਾਂ ਤੇ ਰੋਕ ਲਗਾ ਸਕਦੀ ਹੈ ਸੁਪਰੀਮ ਕੋਰਟ ਜਾਂ ਹਾਈ ਕੋਰਟ ਮਨਾਹੀ ਦੀ ਰਿਟ ਜਾਰੀ ਕਰਕੇ। ਅੱਗੇ ਆ ਜੀ ਸਰਟਿਊਰੀ। ਇਹਦੇ ਵਿੱਚ ਕੀ ਹੈ ਕਿ ਜੇਕਰ ਕੋਈ ਵੀ, ਮਤਲਬ ਜਿਹੜੀਆਂ ਜਿਹੜੀਆਂ ਅਦਾਲਤਾਂ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਅੰਡਰ ਆਉਂਦੀਆਂ, ਜੇਕਰ ਇਹਨਾਂ ਵਿੱਚ ਕਿਸੇ ਵੀ ਵਿਅਕਤੀ ਦੇ ਕਿਸੇ ਵੀ ਅਹੁਦੇ ਤੇ ਨਿਯੁਕਤੀ ਹੋਈ ਆ, ਪਰ ਉਹ ਨਿਯੁਕਤੀ ਗਲਤ ਤਰੀਕੇ ਨਾਲ ਹੋਈ ਆ, ਤਾਂ ਅਦਾਲਤ ਉਸ ਨੂੰ ਕੰਮ ਕਰਨ ਤੋਂ ਰੋਕ ਸਕਦੀ ਆ ਸਰਟਿਓਰੀ ਰਿਟ ਜਾਰੀ ਕਰਕੇ। ਤੇ ਇਸ ਤੋਂ ਇਲਾਵਾ ਚੌਥੀ ਆ ਜੀ ਕਿਊ ਵਾਰੰਟੋ। ਇਹਦੇ ਵਿੱਚ ਕੀ ਹੈ ਕਿ ਕੋਈ ਵੀ ਅਦਾਲਤ ਜਿਸ ਵਿੱਚ ਕੋਈ ਵੀ ਕੇਸ ਲੰਬੇ ਸਮੇਂ ਤੋਂ ਪਿਆ ਵਾ ਜਾਂ ਉਸ ਦਾ ਫੈਸਲਾ ਸਹੀ ਢੰਗ ਨਾਲ ਨਹੀਂ ਕੀਤਾ ਗਿਆ, ਤਾਂ ਸੁਪਰੀਮ ਕੋਰਟ ਜਾਂ ਹਾਈ ਕੋਰਟ ਰਿਟ ਜਾਰੀ ਕਰਕੇ ਆਪਣੇ ਕੋਲ ਇਸ ਕੇਸ ਨੂੰ ਮੰਗਵਾ ਸਕਦੀ ਆ, ਠੀਕ ਹੈ। ਇੱਕ ਰਹਿ ਗਈ ਹੈਬੀਅਸ ਕਾਰਪਸ, ਜਿਹਨੂੰ ਬੋਲ ਦਿੰਦੇ ਆ। ਕੋਈ ਵੀ ਵਿਅਕਤੀ, ਜਿਹੜਾ ਵਿਅਕਤੀ ਹਿਰਾਸਤ ਦੇ ਵਿੱਚ ਆ, ਉਸ ਨੂੰ ਕੋਰਟ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈਬੀਅਸ ਕਾਰਪਸ ਰਿਟ ਜਾਰੀ ਕਰਕੇ। ਨੈਕਸਟ ਹੈ, ਕਿਸ ਸੰਵਿਧਾਨਿਕ ਸੋਧ ਦੁਆਰਾ ਜਾਇਦਾਦ ਦੇ ਮੌਲਿਕ ਅਧਿਕਾਰ ਨੂੰ ਖਤਮ ਕਰ ਦਿੱਤਾ ਗਿਆ? ਹਾਂਜੀ, ਜਾਇਦਾਦ ਦੇ ਮੌਲਿਕ ਅਧਿਕਾਰ ਨੂੰ ਕਿਹੜੇ ਸੰਵਿਧਾਨਿਕ ਸੋਧ ਰਾਹੀਂ? ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਵਰਤਮਾਨ ਸਮੇਂ 6 ਮੌਲਿਕ ਅਧਿਕਾਰ ਆ। ਸੰਪਤੀ ਦਾ ਅਧਿਕਾਰ ਆ ਜਿਹੜਾ, ਉਹ ਮੌਲਿਕ ਅਧਿਕਾਰਾਂ ਦੇ ਵਿੱਚੋਂ ਹਟਾ ਕੇ ਕਾਨੂੰਨੀ ਅਧਿਕਾਰਾਂ ਦੇ ਵਿੱਚ ਐਡ ਕਰ ਦਿੱਤਾ ਗਿਆ, ਯਾਨੀ ਕਿ ਧਾਰਾ 300 ਏ ਦੇ ਵਿੱਚ ਦਰਜ ਕਰ ਦਿੱਤਾ ਗਿਆ।
ਤੇ ਸੰਪਤੀ ਦਾ ਅਧਿਕਾਰ, ਸੰਪਤੀ ਦਾ ਅਧਿਕਾਰ ਕਿਹੜੇ ਸੰਵਿਧਾਨ ਸੋਧ ਰਾਹੀਂ ਰਿਮੂਵ ਕਰਕੇ ਇੱਧਰ ਐਡ ਕੀਤਾ ਗਿਆ? ਤਾਂ 44ਵਾਂ ਸੰਵਿਧਾਨ ਸੰਸ਼ੋਧਨ ਸੀਗਾ ਜੀ, ਜਿਹੜਾ ਕਿ 1978 ਦੇ ਵਿੱਚ ਹੋਇਆ ਸੀ। ਦੇਖੋ, ਮੈਨੂੰ ਇਹਦੇ ਵਿੱਚ ਬਹੁਤ ਮੈਂ ਪਜ਼ਲ ਹੁੰਦੀ ਸੀ ਕਿ 1978 ਦੇ ਵਿੱਚ 44ਵਾਂ ਹੋਇਆ ਕਿ 42ਵਾਂ ਹੋਇਆ। ਤਾਂ ਯਾਦ ਰੱਖਣ ਦੀ ਮੈਂ ਇੱਕ ਟ੍ਰਿਕ ਸੋਚੀ ਕਿ 4 4 8 ਹੁੰਦੇ ਆ, ਤਾਂ 1978 ਦੇ ਵਿੱਚ, 1978 ਦੇ ਵਿੱਚ 44ਵਾਂ ਹੋਇਆ ਤੇ 4 2 6 ਹੁੰਦੇ ਆ, ਤੇ ਇਸ ਕਰਕੇ 1976 ਦੇ ਵਿੱਚ 42ਵਾਂ ਹੋਇਆ। ਇਸ ਤਰ੍ਹਾਂ ਤੁਸੀਂ ਵੀ ਯਾਦ ਰੱਖ ਸਕਦੇ ਹੋ। ਤਾਂ 44ਵਾਂ ਸੋਧ 1978 ਦੇ ਵਿੱਚ ਹੋਇਆ ਤੇ ਭਾਗ 12 ਦੇ ਵਿੱਚ ਐਡ ਕਰ ਦਿੱਤਾ ਗਿਆ ਸੰਪਤੀ ਦਾ ਅਧਿਕਾਰ ਮੌਲਿਕ ਅਧਿਕਾਰਾਂ ਵਿੱਚੋਂ ਹਟਾ ਕੇ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇਹ ਤੁਹਾਡੇ ਲਈ ਇੰਪੋਰਟੈਂਟ ਆ। ਤੇ ਸੰਪਤੀ ਦਾ ਅਧਿਕਾਰ ਆਰਟੀਕਲ 31 ਦੇ ਵਿੱਚ ਸੀ, ਜਿਹਨੂੰ ਰਿਮੂਵ ਕੀਤਾ ਗਿਆ ਵਾ, ਠੀਕ ਹੈ। ਆਰਟੀਕਲ 31 ਦੇ ਵਿੱਚ ਸੰਪਤੀ ਦਾ ਅਧਿਕਾਰ ਸੀ, ਜਿਹਨੂੰ ਹੁਣ ਆਰਟੀਕਲ 300 ਏ ਦੇ ਵਿੱਚ ਐਡ ਕੀਤਾ ਗਿਆ। ਨੈਕਸਟ ਹੈ, ਕਿਸ ਅਨੁਛੇਦ ਵਿੱਚ ਸੰਸਦ ਨੂੰ ਹਥਿਆਰਬੰਦ ਬਲਾਂ, ਅਰਧ ਸੈਨਿਕ ਬਲਾਂ, ਪੁਲਿਸ ਬਲਾਂ, ਖੂਫੀਆ ਏਜੰਸੀਆਂ ਅਤੇ ਇਸ ਤਰ੍ਹਾਂ ਦੀਆਂ ਸੇਵਾਵਾਂ ਨਾਲ ਸੰਬੰਧਿਤ ਸੇਵਾਵਾਂ ਦੇ ਪ੍ਰਦਰਸ਼ਨ ਤੇ ਪਾਬੰਦੀਆਂ ਲਗਾਉਣ ਦੀ ਸ਼ਕਤੀ ਦਿੱਤੀ ਗਈ ਆ? ਹਾਂਜੀ, ਕਿਹੜਾ ਆਰਟੀਕਲ ਆ ਜਿਹੜਾ ਸੰਸਦ ਨੂੰ ਸ਼ਕਤੀ ਦਿੰਦਾ ਵਾ ਹਥਿਆਰਬੰਦ ਬਲਾਂ, ਅਰਧ ਸੈਨਿਕ ਬਲਾਂ, ਪੁਲਿਸ ਬਲਾਂ, ਖੂਫੀਆ ਏਜੰਸੀਆਂ ਅਤੇ ਇਹਨਾਂ ਦੀਆਂ ਸੇਵਾਵਾਂ ਨਾਲ ਸੰਬੰਧਿਤ ਪ੍ਰਦਰਸ਼ਨ, ਮਤਲਬ ਸੇਵਾਵਾਂ ਤੇ ਪ੍ਰਦਰਸ਼ਨ ਤੇ ਪਾਬੰਦੀਆਂ ਲਗਾਉਣ ਦੀ ਸ਼ਕਤੀ ਸੰਸਦ ਨੂੰ ਦਿੰਦਾ ਵਾ? ਆਰਟੀਕਲ 33, ਆਪਸ਼ਨ 3 ਇੱਥੇ ਰਾਈਟ ਆਨਸਰ ਹੈ। ਸੰਸਦ ਦੀ ਸ਼ਕਤੀ ਹੈ ਪਾਬੰਦੀ ਲਗਾਉਣ ਦੀ, ਠੀਕ ਹੈ। ਕਿੰਨਾ ਤੇ? ਪੁਲਿਸ ਬਲਾਂ ਤੇ, ਖੂਫੀਆ ਏਜੰਸੀਆਂ ਤੇ, ਸੈਨਿਕ ਬਲਾਂ ਤੇ। ਨੈਕਸਟ ਹੈ, ਸੰਵਿਧਾਨ ਦੇ ਕਿਹੜੀ ਧਾਰਾ ਦੇ ਤਹਿਤ ਸੰਸਦ ਨੂੰ ਕੁਝ ਬੁਨਿਆਦੀ ਅਧਿਕਾਰਾਂ ਨੂੰ ਲਾਗੂ ਕਰਨ ਲਈ ਕਾਨੂੰਨ ਬਣਾਉਣ ਦੀ ਸ਼ਕਤੀ ਪ੍ਰਦਾਨ ਕੀਤੀ ਗਈ ਹੈ? ਹਾਂਜੀ, ਆਰਟੀਕਲ 35 ਦੇ ਤਹਿਤ ਸੰਸਦ ਆ ਜਿਹੜੀ ਉਹ ਕਾਨੂੰਨ ਬਣਾ ਸਕਦੀ ਆ ਮੌਲਿਕ ਅਧਿਕਾਰਾਂ ਤੇ, ਮੌਲਿਕ ਅਧਿਕਾਰਾਂ ਨੂੰ ਲਾਗੂ ਕਰਨ ਲਈ ਕਾਨੂੰਨ ਬਣਾ ਸਕਦੀ ਹੈ। ਕੌਣ? ਸੰਸਦ। ਆਰਟੀਕਲ 35 ਦੇ ਵਿੱਚ ਇਹ ਜਾਣਕਾਰੀ ਮਿਲਦੀ ਆ। ਆਪਸ਼ਨ 3 ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਮਾਰਸ਼ਲ ਲਾਅ ਨਾਲ ਸੰਬੰਧਿਤ ਮੌਲਿਕ ਅਧਿਕਾਰ ਕਿਸ ਧਾਰਾ ਅਧੀਨ ਦਿੱਤੇ ਗਏ ਹਨ? ਹਾਂਜੀ, ਜਦੋਂ ਮਾਰਸ਼ਲ ਲਾਅ ਲਾਗੂ ਹੁੰਦਾ ਤਾਂ ਉਸ ਸਮੇਂ ਸਾਰੀ ਸ਼ਕਤੀ ਹੈ ਜਿਹੜੀ ਸਾਰੀ ਪਾਵਰ ਹੈ ਫੌਜ ਦੇ ਅਧੀਨ ਆ ਜਾਂਦੀ ਆ। ਤਾਂ ਮਾਰਸ਼ਲ ਲਾਅ ਨਾਲ ਸੰਬੰਧਿਤ ਮੌਲਿਕ ਅਧਿਕਾਰ ਕਿਸ ਧਾਰਾ ਦੇ ਅਧੀਨ ਆਉਂਦੇ ਆ? ਤਾਂ ਇਹ ਹੈਗੇ ਆ ਜੀ ਆਰਟੀਕਲ 34 ਦੇ ਅਧੀਨ ਆਉਂਦੇ ਆ। ਤੇ ਮਾਰਸ਼ਲ ਲਾਅ ਸਾਡੇ ਭਾਰਤ ਦੇ ਵਿੱਚ ਹੁਣ ਤੱਕ ਕਦੇ ਵੀ ਨਹੀਂ ਲੱਗਿਆ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਸੰਪਤੀ ਦਾ ਅਧਿਕਾਰ ਵਰਤਮਾਨ ਵਿੱਚ ਭਾਗ 12 ਦੇ ਅਧੀਨ ਕਿਸ ਧਾਰਾ ਵਿੱਚ ਦੱਸਿਆ ਗਿਆ? ਹਾਂਜੀ, ਸੰਪਤੀ ਦਾ ਅਧਿਕਾਰ ਭਾਗ 12 ਦੇ ਵਿੱਚ ਦਰਜ ਕਰ ਦਿੱਤਾ ਗਿਆ। ਕਿਸ ਧਾਰਾ ਦੇ ਵਿੱਚ ਆ? 300 ਦੇ, 300 ਏ ਦੇ ਵਿੱਚ। ਹੁਣ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖੋ ਕਿ ਕਿਹੜੀ ਸੋਧ ਰਾਹੀਂ ਤੇ ਕਿਹੜੇ ਸੰਨ ਦੇ ਵਿੱਚ ਇਸ ਨੂੰ 300 ਏ ਦੇ ਵਿੱਚ ਦਰਜ ਕੀਤਾ ਗਿਆ ਸੰਪਤੀ ਦੇ ਅਧਿਕਾਰ ਨੂੰ। ਨੈਕਸਟ ਹੈ, ਸੁਪਰੀਮ ਕੋਰਟ ਨੇ ਕਿਸ ਕੇਸ ਵਿੱਚ ਬੁਨਿਆਦੀ ਢਾਂਚੇ ਦਾ ਸੰਕਲਪ ਦਿੱਤਾ? ਬੁਨਿਆਦੀ ਢਾਂਚਾ ਮਤਲਬ ਮੂਲ ਸਰੂਪ। ਦੇਖੋ, ਸੰਸਦ ਸੰਵਿਧਾਨ ਵਿੱਚ ਕੋਈ ਨਾ ਕੋਈ ਸੋਧ ਕਰਦੀ ਰਹਿੰਦੀ ਸੀ। ਇਸ ਤਰ੍ਹਾਂ ਦਾ ਪ੍ਰਸ਼ਨ ਉਠਾਇਆ ਗਿਆ ਕਿ ਇਸ ਤਰ੍ਹਾਂ ਦਾ ਸੰਸਦ ਪੂਰਾ ਸੰਵਿਧਾਨ ਹੀ ਚੇਂਜ ਕਰ ਦੇਵੇਗੀ, ਤਾਂ ਸੁਪਰੀਮ ਕੋਰਟ ਨੇ ਆਦੇਸ਼ ਦਿੱਤਾ ਕਿ ਸੰਸਦ ਜਦ ਚਾਹੇ ਪੂਰਾ ਸੰਵਿਧਾਨ ਬਦਲ ਦੇਵੇ, ਪਰ ਸੰਵਿਧਾਨ ਦਾ ਬੇਸਿਕ ਸਟਰਕਚਰ ਚੇਂਜ ਨਹੀਂ ਕਰ ਸਕਦੀ, ਮਤਲਬ ਉਹਦਾ ਜਿਹੜਾ ਮੂਲ ਸਰੂਪ ਆ ਉਹਨੂੰ ਚੇਂਜ ਨਹੀਂ ਕਰ ਸਕਦੀ। ਤਾਂ ਇਹ ਕਿਹੜੇ ਕੇਸ ਦੇ ਵਿੱਚ ਫੈਸਲਾ ਦਿੱਤਾ ਗਿਆ ਸੀ? ਤਾਂ ਇਹ ਆਦੇਸ਼ ਦਿੱਤਾ ਗਿਆ ਸੀ ਜੀ ਕੇਸਵਾਨੰਦ ਭਾਰਤੀ ਕੇਸ 1973 ਦੇ ਵਿੱਚ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਕਲਾਸ ਖਤਮ ਹੁੰਦੀ ਹੈ ਤੇ ਅੱਜ ਦੀ ਇਹ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਵਧੀਆ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ। Thanks for watching.